ਜੋ ਪਿਛਲੇ ਦਿਨੀ ਪਿਛਲੇ ਸਮੇਂ 'ਚ ਮੈਂ ਜੋ ਕੰਮ ਕੀਤਾ, ਮੈਂ ਸਮਝਦਾ ਸੀਗਾ ਵੀ ਬਾਕੀ ਜਿਹੜੀਆਂ ਜਿਵੇਂ ਪਾਰਟੀਆਂ ਭਾਈ ਭਤੀਜਾਵਾਦ ਚੱਲਦਾ ਆ ਤੇ ਇੱਥੇ ਸ਼ਾਇਦ ਨਾ ਹੋਵੇ, ਪਰ ਚਲੋ, ਔਰ ਅੱਜ ਮੈਂ ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਤੁਹਾਡੇ ਇਸ ਸੰਘਰਸ਼ ਦੀ ਹਮਾਇਤ ਕਰਦਾ।
ਕਾਲੇ ਕਾਨੂੰਨਾਂ ਦੇ ਖਿਲਾਫ ਜਿੱਥੇ ਪੂਰੇ ਦੇਸ਼ ਦੇ ਜਿਹੜੇ ਕਿਸਾਨ ਤੇ ਮਜ਼ਦੂਰ ਨੇ ਉਹ ਇਕੱਠੇ ਹੋ ਕੇ ਮੋਦੀ ਸਰਕਾਰ ਦੇ ਖਿਲਾਫ ਜਿਹੜੇ ਸੰਘਰਸ਼ਸ਼ੀਲ ਹੋਏ ਨੇ, ਉੱਥੇ ਹੀ ਅੱਜ ਜਿਹੜੇ ਗੁਰਦਾਸਪੁਰ ਦੇ ਬੀਜੇਪੀ ਦੇ ਕਿਸਾਨ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੇ ਉਹ ਅੱਜ ਸਾਡੇ ਨਾਲ ਨੇ। ਉਹ ਵੀ ਅੱਜ ਬੀਜੇਪੀ ਨੂੰ ਛੱਡ ਕੇ ਕਿਸਾਨ ਮੋਰਚੇ ਦਾ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਨੇ ਤੇ ਆਓ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜੀ ਸਰ, ਤੁਹਾਡਾ ਨਾਮ ਜੀ?
ਮਨਿੰਦਰਪਾਲ ਸਿੰਘ ਘੁੰਮਣ।
ਤੇ ਇਹ ਕਿਵੇਂ ਵਿਚਾਰ ਆਇਆ ਜੀ ਜਿਹੜਾ ਤੁਸੀਂ ਅੱਜ ਇਹ ਫੈਸਲਾ ਲਿਆ ਕਿ ਤੁਸੀਂ ਬੀਜੇਪੀ ਨੂੰ ਛੱਡ ਕੇ ਤੇ ਕਿਸਾਨਾਂ ਦੇ ਹੱਕ 'ਚ ਉਤਰੋਗੇ?
ਕਿਉਂਕਿ ਪਿਛਲੇ ਦਿਨੀ ਜਿਹੜਾ ਸੀਗਾ ਮੇਰੇ ਨਾਲ ਕਿਸਾਨ ਜਿਹੜੇ ਸੀਗੇ ਕਿਸਾਨ ਜਥੇਬੰਦੀਆਂ, ਉਹਨਾਂ ਦੀ ਕਾਫੀ ਵਿਚਾਰਾਂ ਹੋਈਆਂ, ਉਹਨਾਂ ਦੇ ਨਾਲ ਬਹਿਸੋ ਬੂਸੀ ਵੀ ਹੁੰਦੀ ਰਹੀ ਔਰ ਉਹਨਾਂ ਨੇ ਜੋ ਦੱਸਿਆ ਆ, ਜਿੱਦਾਂ ਜਿਵੇਂ ਅਸੀਂ ਕਹਿੰਦੇ ਸੀ ਕਿ ਵੀ ਇਹ ਕਾਨੂੰਨ ਠੀਕ ਆ, ਉਹ ਕਹਿੰਦੇ ਸੀ ਇੱਦਾਂ, ਉਹਨਾਂ ਜਦੋਂ ਜੋ ਜੋ ਦੱਸਿਆ, ਜਿਵੇਂ ਦੱਸਿਆ, ਉਹ ਵਾਕਈ ਕਾਨੂੰਨ ਜਿਹੜੇ ਆ ਉਹ ਸਹੀ ਨਹੀਂ ਹੈਗੇ, ਕਾਨੂੰਨ ਬਿਲਕੁਲ ਗਲਤ ਆ ਔਰ ਅਸੀਂ ਇਹ ਜਿਹੜਾ ਆ ਉਹਦੀ ਬਿਲਕੁਲ ਨਿੰਦਾ ਕਰਦੇ ਆ। ਕਾਨੂੰਨ ਜਿਹੜੇ ਆ ਇਹ ਮਤਲਬ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੇ, ਕਾਲੇ ਕਾਨੂੰਨ ਆ, ਇਹਨਾਂ ਨੂੰ ਰੱਦ ਕਰਨਾ ਚਾਹੀਦਾ, ਸਰਕਾਰ ਨੂੰ ਮੰਨ ਲੈਣੀ ਚਾਹੀਦੀ, ਕਿਉਂਕਿ ਜਿਹੜੇ ਇਹਨਾਂ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਕਿਸਾਨ ਜਿਹੜਾ ਦਿੱਲੀ ਜਾ ਕੇ ਬੈਠਾ ਉਹ ਸ਼ਦਾਈ ਥੋੜ੍ਹਾ ਹੈਗਾ ਵੀ ਇੰਨਾ ਜਿਹੜਾ ਆਪਣਾ ਸਾਰੇ ਕੰਮਕਾਰ ਛੱਡ ਕੇ ਤੇ ਉੱਥੇ ਜਾ ਕੇ ਬੈਠਾ ਠੰਡ ਵਿੱਚ।
ਪਰ ਜਿਵੇਂ ਕਿ ਤੁਹਾਡੇ ਨਾਲ ਹੋਰ ਵੀ ਜਿਹੜੇ ਆਗੂ ਸੀਗੇ ਉਹ ਅਜੇ ਵੀ ਜਿਹੜੇ ਇਹਨਾਂ ਕਾਨੂੰਨਾਂ ਨੂੰ ਜਿਹੜਾ ਹੈਗਾ ਹੈ ਕਿਸਾਨ ਦੇ ਹਿਤੈਸ਼ੀ ਦੱਸ ਰਹੇ ਨੇ ਕਿ ਇਹਦੇ ਨਾਲ ਕਿਸਾਨਾਂ ਦਾ ਜਿਹੜਾ ਹੈਗਾ ਕਿਸਾਨ ਅੱਗੇ ਵਧਣਗੇ, ਕਿਸਾਨਾਂ ਨੂੰ ਫਾਇਦਾ ਹੋਵੇਗਾ। ਕੀ ਫਾਇਦਾ ਸੋਚਦੇ ਨੇ ਉਹ ਜਾਂ ਤੁਹਾਨੂੰ ਕੀ ਫਾਇਦਾ ਲੱਗਦਾ ਸੀਗਾ ਪਹਿਲਾਂ ਇਹਨਾਂ ਨਾਲ?
ਪਤਾ ਕੀ ਗੱਲ ਆ, ਕਈ ਵਾਰੀ ਅੰਦਰੋਂ ਪਾਰਟੀ ਬੋਲਦੀ ਹੁੰਦੀ ਕਈਆਂ ਦੇ, ਔਰ ਜਿਵੇਂ ਮੈਂ ਵੀ ਪਹਿਲਾਂ ਬੋਲਦਾ ਰਿਹਾ ਕਿ ਮੈਂ ਜਿਹੜਾ ਆ ਮੈਂ ਵੀ ਇਹਦੇ ਖਿਲਾਫ ਹੀ ਬੋਲਦਾ ਰਿਹਾ, ਕਿਸਾਨਾਂ ਦੇ ਖਿਲਾਫ ਬੋਲਦੇ ਰਹੇ ਹਾਂ ਔਰ ਜਦੋਂ ਜਦੋਂ ਸਮਝ ਆਉਂਦੀ ਬੰਦੇ ਨੂੰ ਉਦੋਂ ਫਿਰ ਉਹ ਜਦੋਂ ਉਹਨਾਂ ਨੂੰ ਵੀ ਸਮਝ ਆਏਗੀ, ਉਹ ਕਿਸਾਨ ਜਥੇਬੰਦੀਆਂ ਨਾਲ ਬੈਠਣ, ਉਹਨਾਂ ਨਾਲ ਵਿਚਾਰਾਂ ਕਰਨ ਤੇ ਉਹ ਵੇਖੋ ਜੇ ਵਿੱਚ ਕੋਈ ਕਾਲਾ ਕਾਨੂੰਨ ਆਇਆ ਸੀ ਤੇ 8-9 ਸੋਧਾਂ ਕਰਨ ਨੂੰ ਮੰਨ ਗਏ ਨਾ, ਕਿ ਕੇਂਦਰ ਸਰਕਾਰ 8-9 ਸੋਧਾਂ ਕਰਨ ਲਈ ਤਿਆਰ ਹੋ ਗਈ ਤੇ ਬਾਕੀ ਜਿਹੜਾ ਰਹਿੰਦਾ ਵੀ ਆ ਉਹ ਵਿੱਚ ਜਿਹੜੇ ਕਹਿੰਦੇ ਜੇ ਕੁਝ ਹੁਣ ਰਹਿ ਨਹੀਂ ਗਿਆ ਤੇ ਜਿਹੜਾ ਬਾਕੀ ਰਹਿੰਦਾ ਉਹਨੂੰ ਵੀ ਇਹ ਜਿਹੜਾ ਕਰ ਦੇਣ, ਜੇ ਵਾਪਸ ਲੈ ਲੈਣ ਤੇ ਮੇਰੇ ਖਿਆਲ ਵੀ ਬਹੁਤ ਵਧੀਆ ਗੱਲ ਹੋਊਗੀ ਤੇ ਕਿਸਾਨ ਜਿਹੜੇ ਆ ਉਹ ਖੁਸ਼ੀ-ਖੁਸ਼ੀ ਆਪਣੇ ਘਰ ਆਉਣਗੇ ਦਿੱਲੀ ਤੋਂ ਵਾਪਸ ਮੁੜ ਕੇ।
ਤੇ ਇਹਨਾਂ ਨੇ ਜਿਵੇਂ ਕਿ ਮੈਨੂੰ ਜ਼ਿਆਦਾ ਜੀ ਮੈਂ ਪਹਿਲਾਂ ਵੀ ਇੱਕ ਦੇਖ ਚੁੱਕਾ ਆ, ਇੱਥੇ ਇੱਕ ਨਿੱਜੀ ਪੈਲਸ ਦੇ ਵਿੱਚ ਹੋਈ ਸੀਗੀ ਜਿੱਥੇ ਇਹਨਾਂ ਨੇ ਤੁਹਾਨੂੰ ਜਿਹੜਾ ਸੀਗਾ ਕਿਸਾਨਾਂ ਦਾ ਚਿਹਰਾ ਬਣਾ ਕੇ ਪੇਸ਼ ਕੀਤਾ ਸੀਗਾ, ਤੇ ਤੁਹਾਨੂੰ ਕੁਛ ਲੱਗਦਾ ਕਿ ਇਹਦੇ ਨਾਲ ਫਰਕ ਪਿਆ?
ਨਹੀਂ, ਜਿਹੜੀ ਵੱਡੀਆਂ ਪਾਰਟੀਆਂ ਉਹਨਾਂ ਨੂੰ ਕੋਈ ਫਰਕ ਪੈਂਦਾ ਵੀ ਨਹੀਂ, ਪੈਂਦੇ ਵੀ ਹੈਗੇ ਆ, ਕਿਉਂਕਿ ਇਹਨਾਂ ਦਾ ਪਿੰਡਾਂ ਦੇ ਵਿੱਚ ਬਹੁਤਾ ਬੋਲਬਾਲਾ ਨਹੀਂ ਹੈਗਾ। ਜਿਵੇਂ ਅਸੀਂ ਆ, ਜਿਹੜਾ ਸਾਡਾ ਇਲਾਕਾ ਆ, ਉਸ ਇਲਾਕੇ ਦੇ ਵਿੱਚ ਬਿਲਕੁਲ ਹੀ ਪਿੰਡਾਂ ਦੇ ਵਿੱਚ ਕੁਝ ਨਹੀਂ ਹੈਗਾ ਬੀਜੇਪੀ ਦਾ, ਔਰ ਉਹ ਚਾਹੁੰਦੇ ਸੀਗੇ ਵੀ ਸਾਡਾ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਜਿਹੜਾ ਉਹ ਬੋਲਬਾਲਾ ਹੋਵੇ ਤੇ ਮੇਰਾ ਖਿਆਲ ਕਾਨੂੰਨ ਆਉਣ ਤੋਂ ਪਹਿਲਾਂ ਇਹਨਾਂ ਦਾ ਹੈਗਾ ਵੀ ਸੀ, ਜੋ ਅੱਜ ਦੁਨੀਆ ਜਿਹੜੀ ਉਹ ਖਿਲਾਫ ਹੋ ਗਈ।
ਇਹ ਸਨ ਜੀ ਬੀਜੇਪੀ ਦੇ ਕਿਸਾਨ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ, ਜਿਹੜੇ ਅੱਜ ਜਿਹੜੇ ਹੈਗੇ ਆ ਬੀਜੇਪੀ ਨੂੰ ਛੱਡ ਕੇ ਤੇ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੋਣ ਵਾਸਤੇ, ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਸਤੇ ਆਏ ਨੇ ਜੀ। ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit WebTV, Gurdaspur.
ਸਭ ਤੋਂ ਪਹਿਲਾਂ ਮੈਂ ਜਿਹੜੇ ਸਾਡੇ ਕਿਸਾਨ ਦਾ ਸੰਘਰਸ਼ ਕਰਦੇ ਹੋਏ ਸ਼ਹੀਦ ਹੋ ਗਏ, ਜਿਵੇਂ ਸੰਤ ਬਾਬਾ ਰਾਮ ਸਿੰਘ ਜੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਕੁਝ ਟਰੈਕਟਰ ਹਾਦਸਿਆਂ 'ਚ ਹੋ ਗਏ, ਕੁਝ ਠੰਡ ਨਾਲ ਤੇ ਕੁਝ ਉਹ ਤਾਂ ਜਿਹੜੀਆਂ ਮੌਤਾਂ ਹੋਈਆਂ 2 ਦਰਜਨ ਦੇ ਕਰੀਬ ਸੰਘਰਸ਼ ਦੇ ਦੌਰਾਨ, ਉਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨੂੰ ਭਾਣਾ ਬਖਸ਼ਣ ਦਾ ਬਲ ਬਖਸ਼ਣ। ਸੋ ਅੱਜ ਮੈਂ ਸਮਝਦਾ ਵੀ ਮੇਰੇ ਫਾਦਰ ਸਾਹਿਬ ਕਾਫੀ ਦਿਨਾਂ ਤੋਂ ਇੱਥੇ, ਅੱਜ ਪਿਤਾ ਜੀ ਜਿੱਤ ਗਏ, ਅੱਜ ਇੱਥੇ ਜੇ ਕਹਿ ਲਿਆ ਜਾਏ ਤੇ ਕੋਈ ਉਹਦੇ ਚ ਅਥਕਥਨੀ ਨਹੀਂ। ਸੋ
ਬੋਲੇ ਸੋ ਨਿਹਾਲ।
ਸੋ ਅੱਜ ਮੈਂ ਉਹ ਸਭ ਅਲਵਿਦਾ ਕਹਿ ਕੇ ਅੱਜ ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਂ ਜ਼ਿਆਦਾ ਬੋਲਣਾ ਨਹੀਂ, ਮੈਂ ਬੋਲਣ ਲਈ ਨਹੀਂ ਆਇਆ। ਸੋ ਅੱਜ ਪੂਰਨ ਤੌਰ ਤੇ ਹਮਾਇਤ ਕਰਦਾ। ਸੋ ਮੇਰੇ ਨਾਲ ਮੇਰੇ ਸਾਥੀ।
ਮੁਰਦਾਬਾਦ, ਮੁਰਦਾਬਾਦ।
ਖੇਤੀ ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਸੰਘਰਸ਼ ਦੇ ਹਮਾਇਤੀ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨੀ ਸੰਘਰਸ਼ ਦੇ ਸ਼ਹੀਦ ਅਮਰ ਰਹਿਣ। ਕਿਸਾਨੀ ਸੰਘਰਸ਼ ਦੇ ਸ਼ਹੀਦ ਅਮਰ ਰਹਿਣ। ਕਿਸਾਨ ਮੋਰਚਿਆਂ ਦੇ ਲੜ ਰਹੇ ਲੋਕ ਜਿੰਦਾਬਾਦ। ਕਿਸਾਨੀ ਮੋਰਚਿਆਂ ਦੇ ਦਿੱਲੀ ਤੇ ਹੋਰ ਥਾਵਾਂ ਤੇ ਲੜ ਰਹੇ ਯੋਧੇ ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ DailyAjit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook page Ajit ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼, ਅਜੀਤ।